chandigarh ਦੇ ਵਿੱਚ ਪ੍ਰਸ਼ਾਸਨ ਦੇ ਵੱਲੋਂ ਸਸਤੇ ਆਲੂ ਤੇ ਪਿਆਜ਼ ਉਪਲਬਧ ਕਰਵਾਏ ਜਾ ਰਹੇ ਨੇ। ਇਸ ਦੇ ਲਈ ਸ਼ਹਿਰ ਦੇ ਵਿੱਚ ਵੱਖ-ਵੱਖ ਥਾਵਾਂ ਤੇ mobile van ਭੇਜੀਆਂ ਜਾ ਰਹੀਆਂ ਨੇ। ਬਾਜ਼ਾਰ 'ਚ ਪਿਆਜ਼ 40 ਰੁਪਏ ਕਿਲੋ ਵਿਕ ਰਿਹਾ ਹੈ, ਜਦਕਿ ਚੰਡੀਗੜ੍ਹ ਪ੍ਰਸ਼ਾਸਨ 23 ਰੁਪਏ ਕਿਲੋ ਦੀ ਕੀਮਤ ਤੇ ਆਲੂ ਤੇ ਪਿਆਜ਼ ਉਪਲਬਧ ਕਰਵਾ ਰਿਹਾ ਹੈ। ਲੋਕਾਂ ਦੀ ਮੰਗ ਨੂੰ ਵੇਖਦਿਆਂ ਇਹ ਸਟਾਕ 5 ਕੁਇੰਟਲ ਤੋਂ ਵਧਾ ਕੇ 10 ਕੁਇੰਟਲ ਕਰ ਦਿੱਤਾ ਗਿਆ ਹੈ। ਜ਼ਿਕਰਯੋਗ ਹੈ ਕਿ monsoon ਦੇ ਵਿੱਚ ਦੇਰੀ ਕਾਰਨ ਸਬਜ਼ੀਆਂ ਦੇ ਭਾਅ ਦੁੱਗਣੇ ਤੋਂ ਵੱਧ ਕੀਮਤਾਂ ਤੱਕ ਪਹੁੰਚ ਗਏ ਨੇ, ਜਿਸ ਕਾਰਨ ਆਮ ਆਦਮੀ ਦਾ ਜਿਉਣਾ ਮੁਹਾਲ ਹੋ ਗਿਆ ਹੈ। ਮਹਿੰਗਾਈ ਤੋਂ ਨਿਜਾਤ ਦਿਵਾਉਣ ਦੇ ਲਈ ਇਹ ਚੰਡੀਗੜ੍ਹ ਪ੍ਰਸ਼ਾਸਨ ਦੇ ਵੱਲੋਂ mobile van ਰਾਹੀਂ ਸਸਤੇ ਪਿਆਜ਼ ਤੇ ਆਲੂ ਤੇ ਉਪਲਬਧ ਕਰਵਾਏ ਜਾ ਰਹੇ ਨੇ। ਸੋ ਜਿਸ ਤਰ੍ਹਾਂ ਮਹਿੰਗਾਈ ਆਪਣਾ ਜ਼ੋਰ ਫੜ ਰਹੀ ਹੈ, monsoon ਦੇ ਵਿੱਚ ਦੇਰੀ ਦੇ ਕਾਰਨ ਫਸਲਾਂ ਨੂੰ ਨੁਕਸਾਨ ਪਹੁੰਚ ਰਿਹਾ ਹੈ, ਉਸ ਕਰਕੇ ਸਬਜ਼ੀਆਂ ਤੇ ਇਸ ਦਾ ਅਸਰ ਦੇਖਣ ਨੂੰ ਮਿਲ ਰਿਹਾ ਹੈ। ਪਿਆਜ਼, ਆਲੂ ਦੀਆਂ ਕੀਮਤਾਂ ਵਧਦੀਆਂ ਜਾ ਰਹੀਆਂ ਨੇ, ਪਰ mobile van chandigarh ਪ੍ਰਸ਼ਾਸਨ ਦੇ ਵੱਲੋਂ ਚਲਾਈ ਗਈ ਹੈ, ਜੋ ਕਿ ਸਸਤੇ ਭਾਅ ਦੇ ਉੱਤੇ ਲੋਕਾਂ ਨੂੰ ਉਪਲਬਧ ਕਰਵਾ ਰਹੀ ਹੈ ਪਿਆਜ਼ ਤੇ ਟਮਾਟਰ। ਇਸ ਵੈਨ ਦੇ ਜ਼ਰੀਏ ਲੋਕਾਂ ਨੂੰ ਥੋੜੀ ਬਹੁਤ ਰਾਹਤ ਦੇਣ ਦੀ ਕੋਸ਼ਿਸ਼ ਜ਼ਰੂਰ ਕੀਤੀ ਜਾ ਰਹੀ ਹੈ ਪ੍ਰਸ਼ਾਸਨ ਦੇ ਵੱਲੋਂ। 23 ਰੁਪਏ ਕਿਲੋ ਪਿਆਜ਼ ਦਿੱਤਾ ਜਾ ਰਿਹਾ ਇਸ ਵੈਨ ਦੇ ਜ਼ਰੀਏ, ਜਦਕਿ ਬਾਜ਼ਾਰ ਦੇ ਵਿੱਚ ਇਸ ਦਾ ਮੁੱਲ 40 ਤੋਂ ਉੱਪਰ ਹੁੰਦਾ ਜਾ ਰਿਹਾ ਹੈ। ਪਰ ਕਦੋਂ ਤੱਕ ਲੋਕ ਇਹਨਾਂ ਵੈਨਾਂ ਦੇ ਜ਼ਰੀਏ ਹੀ ਆਲੂ ਪਿਆਜ਼ ਖਰੀਦਦੇ ਰਹਿਣਗੇ, ਇਹ ਸਵਾਲ ਬਰਕਰਾਰ ਹੈ। ਹਾਲਾਂਕਿ ਚੰਡੀਗੜ੍ਹ ਦੇ ਲੋਕ ਜ਼ਰੂਰ ਇਸ ਦਾ ਫਾਇਦਾ ਲੈ ਪਾ ਰਹੇ ਨੇ ਜਿੱਥੇ-ਜਿੱਥੇ ਵੀ ਇਹ ਵੈਨ ਪਹੁੰਚ ਰਹੀ ਹੈ, ਪਰ ਬਾਕੀ ਲੋਕਾਂ ਨੂੰ ਸਬਜ਼ੀ ਮੰਡੀ ਦੇ ਵਿੱਚੋਂ 40 ਰੁਪਏ ਕਿਲੋ ਵਾਲਾ ਪਿਆਜ਼ ਤੇ ਆਲੂ ਹੀ ਖਾਣਾ ਪਏਗਾ। ਦੋ ਤਸਵੀਰਾਂ ਦੇਖ ਸਕਦੇ ਹੋ, ਕਿਉਂਕਿ ਇੱਕ ਪਾਸੇ ਤਾਂ monsoon ਜਿਸ ਤਰ੍ਹਾਂ ਸੁਸਤ ਹੋ ਚੁੱਕਿਆ ਹੈ, ਕਿਸਾਨ ਸਿਰਫ ਨਜ਼ਰ ਟਿਕਾਈ ਬੈਠੇ ਨੇ ਕਿ monsoon ਆਏ ਤੇ ਫਸਲਾਂ ਨੂੰ ਰਾਹਤ ਮਿਲੇ ਅਤੇ ਮਹਿੰਗਾਈ ਕਿਤੇ ਨਾ ਕਿਤੇ ਜ਼ਰੂਰ ਘੱਟ ਹੋਏ, ਪਰ ਸੋਕੇ ਵਾਲੀ ਸਥਿਤੀ ਪੈਦਾ ਹੋ ਰੱਖੀ ਹੈ, ਕਿਉਂਕਿ ਇੱਕ ਤਾਂ ਕੁਦਰਤ ਦੀ ਮਾਰ ਪੈ ਰਹੀ ਹੈ ਇਹਨਾਂ ਕਿਸਾਨਾਂ ਦੇ ਉੱਤੇ, ਦੂਜਾ ਸਰਕਾਰ ਦੇ ਵੱਲੋਂ ਵੀ ਕੋਈ ਖਾਸ ਕੋਸ਼ਿਸ਼ਾਂ ਨਹੀਂ ਕੀਤੀਆਂ ਜਾ ਰਹੀਆਂ ਇਹਨਾਂ ਕਿਸਾਨਾਂ ਦੇ ਲਈ। ਬਿਜਲੀ ਦੇ ਕੱਟ ਲੱਗ ਰਹੇ ਨੇ, ਪਾਣੀ ਨਹੀਂ ਦਿੱਤਾ ਜਾ ਰਿਹਾ ਫਸਲਾਂ ਨੂੰ ਟਿਊਬਵੈਲ ਦੇ ਜ਼ਰੀਏ, ਕਿਉਂਕਿ ਬਿਜਲੀ ਕੱਟ ਲੱਗਣ ਦੇ ਕਰਕੇ ਕਿਸਾਨ ਪੂਰਾ ਪਾਣੀ ਫਸਲ ਤੱਕ ਨਹੀਂ ਪਹੁੰਚਾ ਰਹੇ। ਦੂਜੇ ਪਾਸੇ ਮਹਿੰਗਾਈ ਦੇ ਉੱਤੇ ਵੀ ਮਹਿੰਗਾਈ ਵੱਧਦੀ ਜਾ ਰਹੀ ਹੈ, ਕਿਉਂਕਿ ਇਹਨਾਂ ਫਸਲਾਂ ਦਾ ਨੁਕਸਾਨ ਜੋ ਕਿਤੇ ਨਾ ਕਿਤੇ ਲੋਕਾਂ ਨੂੰ ਜ਼ਰੂਰ ਝੱਲਣਾ ਪੈ ਰਿਹਾ। ਮਹਿੰਗਾਈ ਵੱਧਦੀ ਜਾ ਰਹੀ ਹੈ, ਸਬਜ਼ੀਆਂ ਦੇ ਭਾਅ ਮੰਡੀਆਂ ਦੇ ਵਿੱਚ ਵੱਧਦੇ ਜਾ ਰਹੇ ਨੇ। ਆਲੂ ਪਿਆਜ਼ ਜੋ ਕਿ ਦੋਵੇਂ ਆਮ ਤੇ ਜ਼ਰੂਰੀ ਸਬਜ਼ੀਆਂ ਨੇ, ਉਹਨਾਂ ਦੇ ਉੱਤੇ ਮਹਿੰਗਾਈ ਦੇ ਰੰਗ ਸਾਫ਼ ਦਿਖਾਈ ਦੇ ਰਹੇ ਨੇ।
जो दाम पहले थे और जो आज के दाम हैं, उसमें बहुत ज़्यादा अंतर है। उससे डेफिनेटली हमारा बजट पूरी तरह से बिगड़ चुका है। पहले ऐसा होता था कि जो महंगी सब्जियां होती थी उनको आप कभी कभी बना लेते थे, लेकिन बेसिक है आलू, प्याज और टमाटर तो बेसिक हैं, उनको डेली हमें तीनों टाइम खाने में यूज़ करना है और उनके इतने ज़्यादा दाम हो चुके हैं तो हमारे लिए तो बहुत मुश्किल हो चुकी है।
और सरकार से हम यही करते हैं कि भी कंट्रोल करे रेट को। सरकार से यही एक्सपेक्ट किया जाता है कि भी सारी चीज़ों को वो होल्ड में ले, इन चीज़ों को कंट्रोल करे रेट में।
बहुत पहले मद्दा बिका था ना 50 रुपए का क्रेट, 40 रुपए का क्रेट, कोई लेने वाला नहीं था। अब ये दिन पे दिन थोड़ा बढ़ता चला जा रहा, बढ़ता चला जा रहा। अभी बीच में 100 रुपए क्रेट हो गया, अभी 2 दिन पहले 150 हो गया, आज 200 का, 225 का रेट है। अभी और बढ़ेगा टमाटर, तो पानी पड़ने से टमाटर खत्म हो गया।